ਕਿ ਮੇਰੀ ਬੱਚੀ ਦੀ ਬੇਪਤੀ ਹੋਈ, ਤੇ ਉਸਲੇ ਕਿਹੜੇ ਸੀਗੇ ਜਿਨ੍ਹਾਂ ਨੂੰ ਜਾਗਰਤੀ ਸੀ? ਉਹਨਾਂ ਦੇ ਵਿੱਚੋਂ ਬਹੁਤ ਸਾਡੇ ਸਤਿਕਾਰਯੋਗ ਗੁਰਮੁਖ ਤੇਜਾ ਸਿੰਘ ਜੀ ਭੁੱਚਰ, ਜਿਨ੍ਹਾਂ ਦੀ ਆਪਾਂ ਯਾਦ ਵਿੱਚ ਜੁੜ ਕੇ ਬੈਠੇ ਆਂ। ਪਹਿਲੀਆਂ ਦੋ ਸ਼ਹੀਦੀਆਂ ਤਰਨ ਤਾਰਨ ਵਿਖੇ ਹੋਈਆਂ, ਪ੍ਰਬੰਧ ਵੀ ਆਪਣੇ ਹੱਥਾਂ 'ਚ ਲਿਆ। ਹੁਣ ਕਈ ਵਾਰੀ ਸਵਾਲ ਉੱਠਦਾ ਕਿ ਬੰਦੇ ਨੂੰ ਪਤਾ ਵੀ ਫਲਾਣੇ ਥਾਂ ਪਹੁੰਚਣਾ, ਕੋਈ ਨਿਸ਼ਾਨਾ ਰੱਖ ਲੈਂਦਾ ਕਿ ਮੈਨੂੰ ਆਹ ਪ੍ਰਾਪਤੀ ਹੋਊਗੀ। ਪਤਾ ਸੀ ਵੀ ਪ੍ਰਾਪਤੀ ਸਿਰ ਲਿਆ ਕੇ ਹੋਣੀ ਆ, ਪਰ ਸਿਰ ਦੀ ਪਰਵਾਹ ਨਹੀਂ ਕੀਤੀ, ਕਿਉਂਕਿ ਗੁਰਮੁਖਤਾਈ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਸੀ। ਤੇ ਜਿਹੜੇ ਗੁਰਮੁਖ ਗੁਰਬਾਣੀ ਅਨੁਸਾਰ ਜੀਵਨ ਜਿਉਂਦੇ ਆ, ਇਹੋ ਜਿਹੇ ਪਰਨਾਏ ਲੋਕਾਂ ਦੀ ਬਾਬ ਸਤਿਗੁਰੂ ਜੀ ਨੇ ਕਿਹਾ ਇਹ ਗੁਰਮਤਿ ਅਨੁਕੂਲ ਪੰਜ ਭੂਤਕ ਸਰੀਰ ਲੈ ਕੇ ਵੀ ਜਿਉਂਦੇ ਆ ਤੇ ਪੰਜ ਭੂਤਕ ਸਰੀਰ ਛੱਡਣ ਤੋਂ ਬਾਅਦ ਵੀ ਜਿਉਂਦੇ ਆ। ਸੋ ਮੈਂ ਸਮਝਦਾ ਸਿੱਖ ਪੰਥ ਤੇ ਬਹੁਤ ਵੱਡਾ ਇੱਕ ਅਹਿਸਾਨ ਕੀਤਾ ਉਹਨਾਂ ਮਹਾਨ ਸ਼ਹੀਦਾਂ ਨੇ ਕਿ ਇਹ ਜਿਹੜੇ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਹੋਈ, ਉਹਨਾਂ ਨੇ ਯਤਨ ਕਰਕੇ ਇੱਕ ਕਮੇਟੀ ਅਡਹੌਕ ਹੋਂਦ ਵਿੱਚ ਲਿਆਂਦੀ, ਜਿਹੜੀ ਚੌਦਾਂ ਨਵੰਬਰ ਉੱਨੀ ਸੌ ਵੀਹ ਨੂੰ ਹੋਂਦ ਵਿੱਚ ਆਈ। ਉਹ ਤੋਂ ਬਾਅਦ ਫਿਰ ਉਹਨਾਂ ਸੋਚਿਆ ਮਰਜੀਬੜਿਆਂ ਨੇ ਕਿ ਇਹ ਸੁਧਾਰ ਲਹਿਰ ਨੂੰ ਅੱਗੇ ਵਧਾਉਣ ਲਈ ਸਾਨੂੰ ਹੋਰ ਵੀ ਸੱਜਣ ਚਾਹੀਦੇ। ਉਹਨੇ ਸ਼੍ਰੋਮਣੀ ਅਕਾਲੀ ਦਲ ਚੌਦਾਂ ਦਸੰਬਰ ਉੱਨੀ ਸੌ ਵੀਹ ਨੂੰ ਹੋਂਦ ਵਿੱਚ ਲਿਆਂਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਇਹ ਮਾਣ ਆ ਕਿ ਜਦੋਂ ਭਾਈ ਰੂਪ ਸਿੰਘ, ਭਾਈ ਤਾਂ ਲਾਵਾਂ ਨਾ ਸ਼ਬਦ ਲਾਵਾਂ ਨਾਲ, ਕਿਉਂਕਿ ਮਹਾਂਤਾਂ ਦੇ ਕਬਜ਼ੇ ਵਿੱਚ ਸੀ, ਭਾਵੇਂ ਪਹਿਲੇ ਵੀ ਗੁਰੂ ਕਾਲ ਤੋਂ ਬਾਅਦ ਬਹੁਤ ਸਾਰੇ ਅਕਾਲ ਤਖਤ ਦੇ ਜਥੇਦਾਰ ਨਿਹੰਗ ਸਿੰਘ ਹੋਏ, ਖਾਸ ਕਰਕੇ ਬੁੱਢਾ ਦਲ ਦੇ, ਤੇ ਉਹੋ ਹੀ ਪਰੰਪਰਾ ਸਾਡੇ ਮਹਾਨ ਸ਼ਹੀਦ ਤੇਜਾ ਸਿੰਘ ਜੀ ਭੁੱਲਰ ਨੇ ਉਸ ਨਿਹੰਗ ਬਾਣੇ ਦੇ ਵਿੱਚ ਪਹਿਲੇ ਅਕਾਲ ਤਖਤ ਦੇ ਜਥੇਦਾਰ, ਪਹਿਲੇ ਅਕਾਲ ਤਖਤ ਦੇ ਜਥੇਦਾਰ ਕਹਿਣ ਤੋਂ ਭਾਵ ਕਿ ਜਦੋਂ ਅਡਹੌਕ ਕਮੇਟੀ ਹੋਂਦ ਵਿੱਚ ਆਈ, ਉਹ ਉਹਨਾਂ ਨੇ ਪਹਿਲੇ ਉਸ ਸੁਭਾਗਾ ਸਮਾਂ ਅਕਾਲ ਤਖਤ ਦੇ ਜਥੇਦਾਰ ਬਣਦਾ ਆਇਆ। ਤੇ ਫਿਰ ਦੇਖੋ, ਮੈਂ ਪੜ੍ਹ ਰਿਹਾ ਸੀ ਕਿੰਨੇ ਕੁ ਗੁਰਦੁਆਰਾ ਸਾਹਿਬਾਨ ਪਿਸ਼ਾਵਰ ਦੀ ਧਰਤੀ ਤੇ ਜਿਹੜਾ ਭਾਈ ਜੋਗਾ ਸਿੰਘ ਜੀ ਦਾ ਸਥਾਨ ਸੀ, ਉਹਨੂੰ ਵੀ ਆਜ਼ਾਦ ਕਰਾਇਆ। ਤਰਨ ਤਾਰਨ ਸਾਹਿਬ ਦਾ ਸਥਾਨ ਆਜ਼ਾਦ ਕੀਤਾ, ਗੋਇੰਦਵਾਲ ਸਾਹਿਬ ਜੀ ਦਾ ਸਥਾਨ ਉਹ ਆਜ਼ਾਦ ਕਰਾਇਆ, ਖਡੂਰ ਸਾਹਿਬ ਦਾ ਇਤਿਆਦਕ ਉਹਨਾਂ ਦੀ ਅਗਵਾਈ ਦੇ ਵਿੱਚ ਉਸ ਵੇਲੇ ਦੇ ਮਹੰਤ, ਕਿਉਂਕਿ ਆਜ਼ਾਦੀ ਨਹੀਂ ਸੀ ਉਦੋਂ, ਉਦੋਂ ਅਸੀਂ ਸਾਰੇ ਗੁਲਾਮ ਸੀ। ਇੱਕ ਮਹੰਤਾਂ ਨਾਲ ਲੜਨਾ ਪੈਂਦਾ ਸੀ, ਇੱਕ ਸਰਕਾਰ ਨਾਲ ਲੜਨਾ ਪੈਂਦਾ ਸੀ, ਦੋ ਧਿਰਾਂ ਨਾਲ ਲੜਨਾ ਪੈਂਦਾ ਸੀ ਮਨੁੱਖ ਨੂੰ। ਤੇ ਮੈਂ ਸਮਝਦਾ ਉਹਨਾਂ ਨੂੰ ਨਮਸਕਾਰ ਆ ਇਹੋ ਜਿਹੇ ਮਰਜੀਵੜਿਆਂ ਨੂੰ, ਜਿਨ੍ਹਾਂ ਨੇ ਆਪਣੇ ਪ੍ਰਾਣਾਂ ਦੀਆਂ ਆਹੂਤੀਆਂ ਦੇ ਕੇ ਇਸ ਸਿੱਖ ਪੰਥ ਦੀ ਫੁਲਵਾੜੀ ਨੂੰ ਸਜਦਾ ਕੀਤਾ। ਤੇ ਮੈਨੂੰ ਇੱਕ ਦਿਨ ਇੱਕ ਸੱਜਣ ਦੱਸਦਾ ਸੀ ਕਿ ਲਾਹੌਰ ਦੀ ਧਰਤੀ ਦੇ ਉੱਤੇ ਇੱਕ ਲਿਟਰੇਚਰ ਪਿਆ ਸਿੱਖ ਪੰਥ ਦਾ। ਆ ਹੁਣੇ ਹੀ ਗੱਲ ਕਰ ਰਹੇ ਸੀ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਭਾਈ ਸਾਹਿਬ ਕਿ ਉਹਨਾਂ ਨੇ ਉਸ ਵੇਲੇ ਪੱਤਰਕਾਵਾਂ ਵੀ ਕੱਢਣੀਆਂ ਸ਼ੁਰੂ ਕੀਤੀਆਂ, ਜਿਹੜੀਆਂ ਮੁੱਖ ਤੌਰ ਤੇ ਅਵੇਅਰਨੈਸ, ਜਾਗਰਤੀ ਲੋਕਾਂ ਵਿੱਚ ਲਿਆਉਣ ਦੀ ਲੋੜ ਹੁੰਦੀ। ਤੇ ਉਹ ਕਹਿੰਦੇ ਵੀ ਉੱਥੇ ਇਹੋ ਜਿਹਾ ਇੱਕ ਸਾਡਾ ਭੰਡਾਰ ਪਿਆ, ਜਿਹੜੇ ਪਹਿਲੇ ਸ਼੍ਰੋਮਣੀ ਕਮੇਟੀ ਦੇ ਅਡਹੌਕ ਦੇ ਮੈਂਬਰ ਬਣੇ। ਉਹ ਤੋਂ ਬਾਅਦ ਉੱਨੀ ਸੌ ਛੱਬੀ ਚ ਪਹਿਲੀ ਚੋਣ ਵੀ ਹੋਈ, ਪਰ ਉਹਨਾਂ ਨੇ ਕੰਮ ਕੀ ਕੀਤਾ? ਉਹ ਮੈਂਬਰ ਬਣਨ ਤੋਂ ਬਾਅਦ ਆਪਣੇ ਘਰਾਂ ਨੂੰ ਚਲ ਗਏ। ਆਪਣੇ ਪਿਤਾ ਪੁਰਖੀ ਜਾਂ ਕੋਈ ਉਹਨਾਂ ਕੋਲ ਜਾਇਦਾਦ ਸੀ, ਆਪਣੇ ਬੱਚਿਆਂ ਨੂੰ ਕਹੇ ਭਈ ਜੇ ਦਸ ਏਕੜ ਜਾਂ ਪੰਜ ਏਕੜ ਤੁਹਾਡੇ ਕੋਲ ਰਹਿ ਗਏ ਤੇ ਪੰਜ ਏਕੜ ਪੰਥ ਨੂੰ ਮੈਂ ਲਿਖ ਦਿੱਤੀ ਆ। ਉਹ ਉਹਨਾਂ ਨੇ ਜ਼ਮੀਨਾਂ ਵੇਚ-ਵੇਚ ਕੇ ਲਾਹੌਰ ਦੀ ਹਾਈ ਕੋਰਟ ਦੇ ਵਿੱਚ ਮਹੰਤਾਂ ਦੇ ਖਿਲਾਫ ਕੇਸ ਲੜੇ। ਮਹੰਤ ਕਾਬਜ਼ ਸੀ ਗੁਰਦੁਆਰਾ ਸਾਹਿਬਾਨਾਂ ਦੀ, ਗੁਰੂ ਦੀ ਗੋਲਕ ਤੋਂ ਪੈਸੇ ਖਰਚਦੇ ਸੀ ਤੇ ਉਹ ਮਰਜੂਬੜੇ ਮੈਂਬਰ। ਮੈਂ ਕਹਿੰਦਾ ਕਿਹੋ ਜਿਹਾ ਜੀਵਨ ਹੋਊਗਾ ਕਿ ਅਸੀਂ ਤਾਂ ਅੱਜ ਲੋਚਦੇ ਆ ਨਾ ਵੀ ਕੁਝ ਪੱਲੇ ਪਵੇ, ਉਹ ਪੱਲੇ ਨੂੰ ਵੀ ਹੰਢਾ ਰਹੇ, ਪੱਲਾ ਵੀ ਗੁਰੂ ਦੇ ਸਨਮੁਖ ਹੋ ਕੇ ਉਹ ਲਾਹੌਰ ਦੀ ਹਾਈ ਕੋਰਟ 'ਚ ਉੱਨੀ ਸੌ ਵੀਹ ਤੋਂ ਲੈ ਕੇ ਉੱਨੀ ਸੌ ਤੀਹ ਤੱਕ ਕੇਸ ਲੜਦੇ ਰਹੇ। ਜਿਸ ਬੰਦੇ ਨੇ ਮੈਨੂੰ ਗੱਲ ਸੁਣਾਈ, ਮੇਰਾ ਬੈਠਾ ਵੀਰ ਸਰਦਾਰ ਸਤਵੀਰ ਸਿੰਘ, ਇਹ ਓ ਐਸ ਡੀ ਮੇਰੇ ਨਾਲ, ਤੇ ਉਹ ਸਾਨੂੰ ਉੱਥੇ ਚੀਫ ਮੁੱਖ ਸਕੱਤਰ ਦੇ ਦਫ਼ਤਰ ਵਿੱਚ ਗੱਲ ਸੁਣਾਈ, ਕੈਲੀਫੋਰਨੀਆ ਦਾ ਡਾਕਟਰ ਆ। ਉਹ ਕਹਿੰਦਾ ਮੇਰੀਆਂ ਅੱਖਾਂ 'ਚੋਂ ਪਾਣੀ ਚੱਲਣ ਲੱਗ ਪਿਆ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਤੇਰੇ ਸਿੱਖ ਇਦਾਂ ਦੇ ਵੀ ਹੁੰਦੇ ਆ ਕਿ ਸਾਰਾ ਕੁਝ ਘਰ ਲਈ ਜਾਂ ਬੱਚਿਆਂ ਲਈ ਆਪਾਂ ਕਹਿੰਦੇ ਕਿਰਤ ਕਰੋ, ਪਰ ਉਹ ਕਹਿੰਦੇ ਨਹੀਂ, ਆਹ ਜਿੰਨਾ ਕੁ ਤੁਹਾਡਾ ਹੁਣ ਹੈਗਾ ਹੈਗਾ, ਬਾਕੀ ਗੁਰੂ ਪੰਥ ਦੇ ਲੇਖੇ। ਸੋ ਇਹੋ ਜਿਹੀਆਂ ਇਹਨਾਂ ਮਹਾਂਪੁਰਸ਼ਾਂ ਦੀਆਂ, ਇਹਨਾਂ ਗੁਰਮੁਖਾਂ ਦੀਆਂ ਕਹਾਣੀਆਂ ਜਿਹੜੀਆਂ, ਜਿਨ੍ਹਾਂ ਨੇ ਕਹਾਣੀਆਂ ਨਹੀਂ, ਜਿਨ੍ਹਾਂ ਨੇ ਇਤਿਹਾਸ ਪੜ੍ਹਿਆ ਤੇ ਪੜ੍ਹ ਕੇ ਮੁੜ ਰਿਪੀਟ ਵੀ ਕੀਤਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਪਹਿਲੇ ਅਕਾਲ ਤਖਤ ਦੇ ਜਥੇਦਾਰ ਹੋਏ, ਉੱਥੇ ਇਹ ਸੁਧਾਰ ਲਹਿਰ ਦੇ ਮੋਢੀ ਵੀ ਸੀ। ਸੋ ਗੁਰੂ ਸਾਹਿਬ ਕਿਰਪਾ ਕਰਨ, ਬੜਾ ਵੱਡਾ ਯੋਗਦਾਨ ਆ। ਇਸ ਯੋਗਦਾਨ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ, ਦੇਖੋ ਦੋ ਗੱਲਾਂ ਹੁੰਦੀਆਂ, ਅੱਜ ਵੀ ਅਸੀਂ ਬਹਿੰਦੇ ਕਈ ਵਾਰੀ ਕੋਈ ਬੰਦਾ ਬਾਹਰਲੇ ਪਾਸੇ ਬੇਅਦਬੀ ਕਰੇ ਵੀ ਕੋਈ ਮੋਨਾ ਆ ਕੇ ਬਹਿ ਗਿਆ, ਕਈ ਤਾਂ ਸਾਡੇ ਵਰਗੇ ਯਤਨ ਹੀ ਨਹੀਂ ਕਰਦੇ ਵੀ ਵੱਡੇ ਘਰ ਦਾ ਬੰਦਾ ਆ, ਇਹਨੂੰ ਸਿਰ ਢੱਕਣ ਨੂੰ ਕਹਿ ਦਈਏ ਜਾਂ ਬੀਬੀ ਨੂੰ ਕਿਸੇ ਨੂੰ ਕਹਿ ਦਈਏ, ਇਹ ਝਾਤ ਮਾਰਨ ਦੀ ਲੋੜ ਆ ਅੰਦਰ। ਪਰ ਜਥੇਦਾਰ ਤੇਜਾ ਸਿੰਘ ਭੁੱਚਰ ਜਦੋਂ ਦੀਵਾਲੀ ਦੇ ਸਨਮੁਖ ਆਹ ਘੰਟਾ ਘਰ ਵਾਲੀ ਬਾਹੀ ਦੇ ਉੱਤੇ ਗੋਰੇ ਕੁਰਸੀਆਂ ਤੇ ਬਹਿੰਦੇ ਸੀ, ਕੁਰਸੀਆਂ ਚੱਕ ਚੱਕ ਮਾਰੀਆਂ ਹੈ। ਕੋਈ ਇੱਕ ਪਾਸੇ ਆਜ਼ਾਦੀ ਨਹੀਂ ਸੀ, ਇੱਕ ਪਾਸੇ ਗੁਲਾਮੀ ਸੀ, ਦੂਏ ਪਾਸੇ ਮਹੰਤ ਵੀ ਸੀਗੇ, ਪਰ ਗੁਰੂ ਮੱਤ ਨੂੰ ਗੁਰਮਤ ਅਨੁਸਾਰ ਕੁਰਸੀਆਂ ਚਕਾਈਆਂ, ਦਰੀਆਂ ਤੇ ਬਹਾਲੇ।
ਜਿਹਦਾ ਗੁੱਸਾ ਸਮਝਦੇ ਸੀ ਉਹ, ਕਿਉਂਕਿ ਗੋਰੇ ਉਦੋਂ ਰਾਜ ਸ਼ਾਸਕ ਸੀ ਸਾਡੇ। ਫਿਰ ਉਦੋਂ ਬਾਅਦ ਜੋ ਹੋਇਆ ਪਤਾ ਹੀ ਆ ਤੁਸੀਂ, ਕੇਸ ਵੀ ਬਣੇ, ਬਹੁਤ ਕੁਝ ਹੋਇਆ। ਕੇਸ ਨਹੀਂ ਸੀ ਬਣਦੇ, ਜ਼ਮੀਨਾਂ ਵੀ ਕੁਰਕ ਕਰ ਲੈਂਦੇ ਸੀ। ਇਹ ਸਾਰਾ ਉਹਨਾਂ ਦੇ ਹਿੱਸੇ ਆਇਆ। ਪਰ ਮੈਂ ਸਮਝਦਾ ਜਿਹੜੇ ਗੁਰਮੁਖ, ਜਿਹੜੇ ਗੁਰੂ ਦੀ ਮੱਤ ਵਿੱਚ ਪਰਨਾਏ ਹੁੰਦੇ ਆ, ਉਹ ਆਪਾ ਆਪ ਤਿਆਗ ਦਿੰਦੇ ਆ, ਪਰ ਸੀ ਨਹੀਂ ਉਚਾਰਦੇ। ਇਹ ਫਿਰ ਪੰਥ ਦਾ ਫਰਜ਼ ਬਣਦਾ ਪਿਆ ਇਹੋ ਜਿਹੇ ਮਰਜੀਵੜਿਆਂ ਦੇ ਬਰਸੀਆਂ ਤੇ ਮੇਲੇ ਮਨਾਏ ਜਾਣ। ਅਸੀਂ ਪਿੱਛੇ ਯਤਨ ਵੀ ਕੀਤਾ ਸੀ, ਭਾਈ ਸਾਹਿਬ ਭਾਈ ਲਛਮਣ ਸਿੰਘ ਜੀ ਧਾਰੋ ਵਾਲੀ, ਕਈ ਚਿਰ ਤਾਂ ਲੋਕਾਂ ਨੇ ਗੁੰਮਰਾਹ ਹੀ ਕਰ ਛੱਡਿਆ, ਕਾਂਗਰਸੀ ਪਰਿਵਾਰ ਇਹ ਵਾਰਸ ਬਣਿਆ ਰਿਹਾ ਉਹਨਾਂ ਦਾ। ਫਿਰ ਬਾਅਦ ਚ ਪਤਾ ਲੱਗਾ ਵੀ ਨਹੀਂ, ਇਹਨਾਂ ਦਾ ਧਰਤੀ ਦਾ ਹੋ ਰਿਹਾ, ਤੇ ਅਸੀਂ ਫਿਰ ਯਤਨ ਕੀਤਾ ਵੀ ਤੁਸੀਂ ਹੁਣ ਹਰ ਸਾਲ ਬਰਸੀ ਤੁਸੀਂ ਨਹੀਂ ਮਨਾਉਣੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਰਸੀ ਮਨਾਇਆ ਕਰੂਗੀ। ਸੋ ਗੁਰੂ ਸਾਹਿਬ ਕਿਰਪਾ ਕਰਨ। ਇਹ ਵੀ ਆ ਮੇਰੇ ਛੋਟੇ ਵੀਰ ਨੇ ਹੁਣ ਇੱਥੋਂ ਇੱਕ ਦੋ ਮੇਰੇ ਸਨਮੁਖ ਜਿਹੜੀਆਂ ਗੱਲਾਂ ਰੱਖੀਆਂ, ਤੇ ਮੇਰਾ ਇੱਕ ਸੁਭਾਅ ਆ, ਮੈਂ ਕਦੇ ਐਲਾਨ ਨਹੀਂ ਕਰਦਾ। ਐਲਾਨ ਐਲਾਨ ਹੀ ਰਹਿ ਜਾਂਦਾ ਤੇ ਫਿਰ ਕਹੋਗੇ ਧਾਮੀ ਗੁਰੂ ਦੇ ਸਨਮੁਖ ਹੋ ਕੇ ਪ੍ਰਧਾਨ ਹੋ ਕੇ ਆ ਕੇ ਬੋਲ ਗਿਆ ਸੀ ਤੇ ਪੂਰਾ ਨਹੀਂ ਬਚਨ ਕਰ ਸਕਿਆ। ਤੇ ਗੁਰਬਾਣੀ ਜਿਹੜਾ ਕਹਿੰਦੇ ਬਚਨ ਪੂਰਾ ਨਾ ਕਰ ਸਕੇ, ਉਹਦੇ ਪਰਥਾਏ ਸਤਿਗੁਰਾਂ ਨੇ ਸਾਨੂੰ ਪਵਿੱਤਰ ਪਰਿਭਾਸ਼ਾ ਵੀ ਦਿੱਤੀ ਆ। ਸੋ ਮੈਂ ਯਤਨ ਕਰੂੰਗਾ ਜੋ ਤੁਸੀਂ ਕਿਹਾ ਉਹਦੇ ਉੱਤੇ ਪੂਰਾ ਉਤਰ ਸਕਾਂ। ਅਸੀਂ ਬੈਠ ਕੇ ਵਿਚਾਰ ਕਰ ਲਾਂਗੇ ਕਿ ਇਹੋ ਜਿਹੇ ਗੁਰਮੁਖ ਜਿਹੜੇ ਅਕਾਲ ਤਖਤ ਦੇ ਪਹਿਲੇ ਜਥੇਦਾਰ ਅਡਹੌਕ ਕਮੇਟੀ ਬਣਨ ਤੋਂ ਬਾਅਦ ਬਣੇ, ਜਿਨ੍ਹਾਂ ਨੇ ਆਪਾ ਨਿਛਾਵਰ ਕੀਤਾ। ਆਪਾ ਨਿਛਾਵਰ ਕਿਹਦੇ ਲਈ ਕੀਤਾ? ਉਹ ਸਾਡੇ ਤੁਹਾਡੇ ਲਈ ਕੀਤਾ, ਪੰਥ ਲਈ ਕੀਤਾ। ਤੇ ਸਾਡੀ ਉਹ ਜਿਹੜੀ ਆਸ ਵੀ ਹੁੰਦੀ ਨਾ ਵੀ ਮੈਂ ਮਰਾਂ ਪੰਥ ਜੀਵੇ, ਹੁਣ ਤਾਂ ਕਹਿੰਦੇ ਪੰਥ ਮਰੇ ਤਾਂ ਮੈਂ ਜੀਵਾਂ, ਪਰਿਭਾਸ਼ਾ ਹੀ ਉਲਟੀ ਕਰ ਦਿੱਤੀ। ਪਰ ਇੱਕ ਚੇਤੇ ਰੱਖਿਓ, ਇਤਿਹਾਸ ਨੇ ਮੈਂ ਮਰਾਂ ਪੰਥ ਜੀਵੇ ਵਾਲਿਆਂ ਦਾ ਮੁੱਲ ਪਾਇਆ, ਬਾਕੀ ਐਵੇਂ ਉੱਤੋਂ ਹਵਾ ਦੀ ਨਿਆਈਂ ਨਿਕਲ ਗਿਆ ਸਾਰਾ ਕੁਝ। ਇਹੋ ਹੀ ਅਸਲ ਪਰਿਭਾਸ਼ਾ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤੀ ਸੀ, ਮਰਨੇ ਤੇ ਜਗਤ ਡਰੇ, ਜੀਵਿਆਂ ਲੋੜੇ ਸਭ ਕੋਏ। ਕਹਿੰਦੇ ਮਰਨ ਨੂੰ ਚਿੱਤ ਤਾਂ ਨਹੀਂ ਕਰਦਾ। ਤੇ ਸਤਿਗੁਰੂ ਜੀ ਕਹਿੰਦੇ ਭਾਈ ਜਿਹੜੇ ਸੱਚੇ ਆ ਉਹ ਫਿਰ ਗੁਰੂ ਦੇ ਸਨਮੁਖ ਹੋ ਕੇ ਆਪਣਾ ਜੀਵਨ ਆਪਣੇ ਪ੍ਰਾਣਾਂ ਦੀ ਆਹੁਤੀ ਦੇ ਜਾਂਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਆਪਾਂ ਪਚਾਸੀ ਸਾਲ ਬਾਅਦ ਵੀ ਉਹਨਾਂ ਨੂੰ ਚੇਤੇ ਕਰਦੇ ਆ, ਇਹ ਸਿੱਖ ਪੰਥ ਦਾ ਇਤਿਹਾਸ ਨਹੀਂ, ਇਹ ਸਿੱਖ ਪੰਥ ਦਾ ਮੌਲਿਕ ਮੂਲਧਨ ਆ। ਇਹ ਮੂਲਧਨ ਇਸੇ ਤਰ੍ਹਾਂ ਗਾਂਹ ਦੀ ਗਾਂਹ ਚੱਲਦਾ ਜਾਣਾ। ਇਹ ਠੀਕ ਆ, ਕਈ ਵਾਰੀ ਮੇਰੇ ਵਰਗੇ ਵਿੱਚ ਕਮਜ਼ੋਰ ਪ੍ਰਧਾਨ ਆ ਜਾਂਦੇ ਆ ਜਿਹੜੇ ਨਹੀਂ ਸਮੇਂ ਅਨੁਸਾਰ ਪੁੱਗਦੇ, ਪਰ ਗੁਰੂ ਸਾਹਿਬ ਕਿਰਪਾ ਕਰਨ ਜੋ ਵੀ ਤੁਸੀਂ ਲਿਖ ਕੇ ਦੇ ਦਿਓ ਉਹਦੇ ਅਨੁਕੂਲ ਬਣਦਾ ਜਿਹੜਾ ਉਹ ਜ਼ਰੂਰ ਕਰਨ ਦਾ ਯਤਨ ਕਰਾਂਗੇ। ਸੋ ਮੇਰੇ ਨਾਲ ਮੇਰੇ ਸਤਿਕਾਰਯੋਗ ਸਰਦਾਰ ਅਲਵਿੰਦਰਪਾਲ ਸਿੰਘ ਜੀ ਪੱਖੋਕੇ, ਜਿਹੜੇ ਸਾਡੇ ਸਾਬਕਾ ਪ੍ਰਧਾਨ ਵੀ ਰਹੇ ਆ, ਤੇ ਸਭ ਤੋਂ ਸਤਿਕਾਰ ਜੀ ਸਾਡੀ ਪਰਮਿੰਦਰਪਾਲ ਸਿੰਘ ਜੀ, ਸਾਡੇ ਸਿੰਘ ਸਾਹਿਬ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਆ। ਇਕਬਾਲ ਪਹੁੰਚਾ ਸਾਡਾ ਵੀਰ ਪ੍ਰੋਫੈਸਰ ਸਾਹਿਬ ਸਾਡੇ ਜਿਹੜੇ ਇੱਕ ਜਿਹੜਾ ਇਹਨਾਂ ਨੇ ਇੱਕ ਟਰਸਟ ਵੀ ਆਪਣਾ ਹਵਾਰਾ ਕਮੇਟੀ ਬਣਾਈ ਹੋਆ ਔਰ ਬਾਬਾ ਜੀ ਦਾ ਬਹੁਤ ਰਹਿੰਦੇ ਸਰਗਰਮ ਵੀ, ਹੋਰ ਵੀ ਸਾਰੀਆਂ ਸਤਿਕਾਰ ਸਾਰੀਆਂ ਸ਼ਖਸੀਅਤਾਂ ਬੈਠੀਆਂ, ਸਰਦਾਰ ਸਤਵੀਰ ਸਿੰਘ ਮੇਰਾ ਓਐਸਡੀ ਨਾਲ ਬੈਠਾ, ਸਾਰਿਆਂ ਦਾ ਧੰਨਵਾਦ ਕਰਦਾ। ਆਓ ਰੰਚਕ ਮਾਤਰ ਗੁਰੂ ਚਰਨਾਂ ਵਿੱਚ ਅਰਦਾਸ ਕਰੀਏ ਕਿ ਕਿਹੜੀ ਸ਼ਕਤੀ, ਮੈਂ ਤੁਹਾਨੂੰ ਇੱਕ ਮਿੰਟ ਦੇ ਵਿੱਚ ਇੱਕ ਮਿੰਟ ਦੇ ਵਿੱਚ ਮੈਂ ਤੁਹਾਨੂੰ ਇੱਕ ਬਚਨ ਜਾਤੀ ਕਰਾਉਣਾ। ਆਪਾਂ ਰੋਜ਼ ਪੜ੍ਹਦੇ ਹਾਂ ਵੀ ਗੁਰਬਾਣੀ ਵੀ ਪੜ੍ਹਨੀ ਆ ਤੇ ਨਾਮ ਦੇ ਵਿੱਚ ਵੀ ਰੰਗੇ ਜਾਣਾ, ਤੇ ਬੰਦਾ ਫੇਰ ਕਹਿੰਦਾ ਨਾਮ ਕਿਹੜੇ 'ਚ ਰੰਗੇ ਜਾਣਾ? ਗੁਰਬਾਣੀ ਸਾਰੀ ਨਾਮ ਹੀ ਆ। ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਤਸਵੀਰ ਤੱਕ ਇਹ ਨਾਮ ਦੀ ਰੰਗਤ ਆ, ਪਰ ਜਿਨ੍ਹਾਂ ਨੂੰ ਚੜ੍ਹ ਜਾਏ ਤੇ ਚੜ੍ਹਦੀ ਉਹਨਾਂ ਨੂੰ ਆ ਜਿਹਨੀ ਪਾਈ ਐ ਚਿੱਟੇ ਹੋ ਕੇ, ਚਿੱਟੇ ਜਲ ਵਾਂਗੂ ਜਲ ਸੀਤਲ ਬਣ ਕੇ ਆ ਕੇ ਆਏ, ਫੇਰ ਗੁਰੂ ਸਾਹਿਬ ਛਿੱਟਾ ਦੇ ਦਿੰਦੇ। ਜੱਜ ਸੀ ਕਿ ਮੇਰੀ ਬੱਚੀ ਦੀ ਬੇਪਤੀ ਹੋਈ, ਤੇ ਉਸਲੇ ਕਿਹੜੇ ਸੀਗੇ ਜਿਨ੍ਹਾਂ ਨੂੰ ਜਾਗਰਤੀ ਸੀ? ਉਹਨਾਂ ਦੇ ਵਿੱਚੋਂ ਬਹੁਤ ਸਾਡੇ ਸਤਿਕਾਰਯੋਗ ਗੁਰਮੁਖ ਤੇਜਾ ਸਿੰਘ ਜੀ ਪੁੱਚਰ, ਜਿਨ੍ਹਾਂ ਦੀ ਆਪਾਂ ਯਾਦ ਵਿੱਚ ਜੁੜ ਕੇ ਬੈਠੇ ਆਂ। ਪਹਿਲੀਆਂ ਦੋ ਸ਼ਹੀਦੀਆਂ ਤਰਨ ਤਾਰਨ ਵਿਖੇ ਹੋਈਆਂ, ਪ੍ਰਬੰਧ ਵੀ ਆਪਣੇ ਹੱਥਾਂ 'ਚ ਲਿਆ। ਹੁਣ ਕਈ ਵਾਰੀ ਸਵਾਲ ਉੱਠਦਾ ਕਿ ਬੰਦੇ ਨੂੰ ਪਤਾ ਵੀ ਫਲਾਣੇ ਥਾਂ ਪਹੁੰਚਣਾ, ਕੋਈ ਨਿਸ਼ਾਨਾ ਰੱਖ ਲੈਂਦਾ ਕਿ ਮੈਨੂੰ ਆਹ ਪ੍ਰਾਪਤੀ ਹੋਊਗੀ, ਪਤਾ ਸੀ ਵੀ ਪ੍ਰਾਪਤੀ ਸਿਰ ਲਿਆ ਕੇ ਹੋਣੀ ਆ, ਪਰ ਸਿਰ ਦੀ ਪਰਵਾਹ ਨਹੀਂ ਕੀਤੀ ਕਿਉਂਕਿ ਗੁਰਮੁਖਤਾਈ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਸੀ। ਤੇ ਜਿਹੜੇ ਗੁਰਮੁਖ ਗੁਰਬਾਣੀ ਅਨੁਸਾਰ ਜੀਵਨ ਜਿਉਂਦੇ ਆ, ਇਹੋ ਜਿਹੇ ਪਰਨਾਏ ਲੋਕਾਂ ਦੀ ਬਾਬ ਸਤਿਗੁਰੂ ਜੀ ਨੇ ਕਿਹਾ ਇਹ ਗੁਰਮਤਿ ਅਨੁਕੂਲ ਪੰਜ ਭੂਤਕ ਸਰੀਰ ਲੈ ਕੇ ਵੀ ਜਿਉਂਦੇ ਆ ਤੇ ਪੰਜ ਭੂਤਕ ਸਰੀਰ ਛੱਡਣ ਤੋਂ ਬਾਅਦ ਵੀ ਜਿਉਂਦੇ ਆ। ਸੋ ਮੈਂ ਸਮਝਦਾ ਸਿੱਖ ਪੰਥ ਤੇ ਬਹੁਤ ਵੱਡਾ ਇੱਕ ਅਹਿਸਾਨ ਕੀਤਾ ਉਹਨਾਂ ਮਹਾਨ ਸ਼ਹੀਦਾਂ ਨੇ ਕਿ ਇਹ ਜਿਹੜੇ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਹੋਈ, ਉਹਨਾਂ ਨੇ ਯਤਨ ਕਰਕੇ ਇੱਕ ਕਮੇਟੀ ਐਡਹੌਕ ਹੋਂਦ ਵਿੱਚ ਲਿਆਂਦੀ, ਜਿਹੜੀ ਚੌਦਾਂ ਨਵੰਬਰ ਉੱਨੀ ਸੌ ਵੀਹ ਨੂੰ ਹੋਂਦ ਵਿੱਚ ਆਈ। ਉਹ ਤੋਂ ਬਾਅਦ ਫਿਰ ਉਹਨਾਂ ਸੋਚਿਆ ਮਰਜੀਬੜਿਆਂ ਨੇ ਕਿ ਇਹ ਸੁਧਾਰ ਲਹਿਰ ਨੂੰ ਅੱਗੇ ਵਧਾਉਣ ਲਈ ਸਾਨੂੰ ਹੋਰ ਵੀ ਸੱਜਣ ਚਾਹੀਦੇ। ਉਹਨੇ ਸ਼੍ਰੋਮਣੀ ਅਕਾਲੀ ਦਲ ਚੌਦਾਂ ਦਸੰਬਰ ਉੱਨੀ ਸੌ ਵੀਹ ਨੂੰ ਹੋਂਦ ਵਿੱਚ ਲਿਆਂਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਇਹ ਮਾਣ ਆ ਕਿ ਜਦੋਂ ਭਾਈ ਰੂਪ ਸਿੰਘ, ਭਾਈ ਤਾਂ ਲਾਵਾਂ ਨਾ ਸ਼ਬਦ ਲਾਵਾਂ ਨਾਲ, ਕਿਉਂਕਿ ਮਹਾਂਤਾਂ ਦੇ ਕਬਜ਼ੇ ਵਿੱਚ ਸੀ, ਭਾਵੇਂ ਪਹਿਲੇ ਵੀ ਗੁਰੂ ਕਾਲ ਤੋਂ ਬਾਅਦ ਬਹੁਤ ਸਾਰੇ ਅਕਾਲ ਤਖਤ ਦੇ ਜਥੇਦਾਰ ਨਿਹੰਗ ਸਿੰਘ ਹੋਏ, ਖਾਸ ਕਰਕੇ ਬੁੱਢਾ ਦਲ ਦੇ, ਤੇ ਉਹੀ ਪਰੰਪਰਾ ਸਾਡੇ ਮਹਾਨ ਸ਼ਹੀਦ ਤੇਜਾ ਸਿੰਘ ਜੀ ਭੁੱਲਰ ਨੇ ਉਸ ਨਿਹੰਗ ਬਾਣੇ ਦੇ ਵਿੱਚ ਪਹਿਲੇ ਅਕਾਲ ਤਖਤ ਦੇ ਜਥੇਦਾਰ, ਪਹਿਲੇ ਅਕਾਲ ਤਖਤ ਦੇ ਜਥੇਦਾਰ ਕਹਿਣ ਤੋਂ ਭਾਵ ਕਿ ਜਦੋਂ ਅਡਹੌਕ ਕਮੇਟੀ ਹੋਂਦ ਵਿੱਚ ਆਈ, ਉਹ ਉਹਨਾਂ ਨੇ ਪਹਿਲੇ ਉਸ ਸੁਭਾਗਾ ਸਮਾਂ ਅਕਾਲ ਤਖਤ ਦੇ ਜਥੇਦਾਰ ਬਣਦਾ ਆਇਆ। ਤੇ ਫਿਰ ਦੇਖੋ, ਮੈਂ ਪੜ੍ਹ ਰਿਹਾ ਸੀ ਕਿੰਨੇ ਕੁ ਗੁਰਦੁਆਰਾ ਸਾਹਿਬਾਨ ਪਿਸ਼ਾਵਰ ਦੀ ਧਰਤੀ ਤੇ ਜਿਹੜਾ ਭਾਈ ਜੋਗਾ ਸਿੰਘ ਜੀ ਦਾ ਸਥਾਨ ਸੀ ਉਹਨੂੰ ਵੀ ਆਜ਼ਾਦ ਕਰਾਇਆ। ਤਰਨ ਤਾਰਨ ਸਾਹਿਬ ਦਾ ਸਥਾਨ ਆਜ਼ਾਦ ਕੀਤਾ, ਗੋਇੰਦਵਾਲ ਸਾਹਿਬ ਜੀ ਦਾ ਸਥਾਨ ਉਹ ਆਜ਼ਾਦ ਕਰਾਇਆ, ਖਡੂਰ ਸਾਹਿਬ ਦਾ ਇਤਿਹਾਸਕ ਉਹਨਾਂ ਦੀ ਅਗਵਾਈ ਦੇ ਵਿੱਚ ਉਸ ਵੇਲੇ ਦੇ ਮਹੰਤ, ਕਿਉਂਕਿ ਆਜ਼ਾਦੀ ਨਹੀਂ ਸੀ ਉਦੋਂ, ਉਦੋਂ ਅਸੀਂ ਸਾਰੇ ਗੁਲਾਮ ਸੀ। ਇੱਕ ਮਹੰਤਾਂ ਨਾਲ ਲੜਨਾ ਪੈਂਦਾ ਸੀ, ਇੱਕ ਸਰਕਾਰ ਨਾਲ ਲੜਨਾ ਪੈਂਦਾ ਸੀ, ਦੋ ਧਿਰਾਂ ਨਾਲ ਲੜਨਾ ਪੈਂਦਾ ਸੀ ਮਨੁੱਖ ਨੂੰ। ਤੇ ਮੈਂ ਸਮਝਦਾ ਉਹਨਾਂ ਨੂੰ ਨਮਸਕਾਰ ਆ ਇਹੋ ਜਿਹੇ ਮਰਜੀਵੜਿਆਂ ਨੂੰ ਜਿਨ੍ਹਾਂ ਨੇ ਆਪਣੇ ਪ੍ਰਾਣਾਂ ਦੀਆਂ ਆਹੂਤੀਆਂ ਦੇ ਕੇ ਇਸ ਸਿੱਖ ਪੰਥ ਦੀ ਫੁਲਵਾੜੀ ਨੂੰ ਸਜਦਾ ਕੀਤਾ। ਤੇ ਮੈਨੂੰ ਇੱਕ ਦਿਨ ਇੱਕ ਸੱਜਣ ਦੱਸਦਾ ਸੀ ਕਿ ਲਾਹੌਰ ਦੀ ਧਰਤੀ ਦੇ ਉੱਤੇ ਇੱਕ ਲਿਟਰੇਚਰ ਪਿਆ ਸਿੱਖ ਪੰਥ ਦਾ। ਆ ਹੁਣੇ ਹੀ ਗੱਲ ਕਰ ਰਹੇ ਸੀ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਭਾਈ ਸਾਹਿਬ ਕਿ ਉਹਨਾਂ ਨੇ ਉਸ ਵੇਲੇ ਪੱਤਰਕਾਵਾਂ ਵੀ ਕੱਢਣੀਆਂ ਸ਼ੁਰੂ ਕੀਤੀਆਂ ਜਿਹੜੀਆਂ ਮੁੱਖ ਤੌਰ ਤੇ ਅਵੇਅਰਨੈਸ, ਜਾਗਰਤੀ ਲੋਕਾਂ ਵਿੱਚ ਲਿਆਉਣ ਦੀ ਲੋੜ ਹੁੰਦੀ। ਤੇ ਉਹ ਕਹਿੰਦੇ ਵੀ ਉੱਥੇ ਇਹੋ ਜਿਹਾ ਇੱਕ ਸਾਡਾ ਭੰਡਾਰ ਪਿਆ ਜਿਹੜੇ ਪਹਿਲੇ ਸ਼੍ਰੋਮਣੀ ਕਮੇਟੀ ਦੇ ਅਡਹੌਕ ਦੇ ਮੈਂਬਰ ਬਣੇ। ਉਹ ਤੋਂ ਬਾਅਦ ਉੱਨੀ ਸੌ ਛੱਬੀ ਚ ਪਹਿਲੀ ਚੋਣ ਵੀ ਹੋਈ, ਪਰ ਉਹਨਾਂ ਨੇ ਕੰਮ ਕੀ ਕੀਤਾ, ਉਹ ਮੈਂਬਰ ਬਣਨ ਤੋਂ ਬਾਅਦ ਆਪਣੇ ਘਰਾਂ ਨੂੰ ਚਲੇ ਗਏ, ਆਪਣੇ ਪਿਤਾ ਪੁਰਖੀ ਜਾਂ ਕੋਈ ਉਹਨਾਂ ਕੋਲ ਜਾਇਦਾਦ ਸੀ, ਆਪਣੇ ਬੱਚਿਆਂ ਨੂੰ ਕਹੇ ਵੀ ਜੇ ਦਸ ਏਕੜ ਜਾਂ ਪੰਜ ਏਕੜ ਤੁਹਾਡੇ ਕੋਲ ਰਹਿ ਗਏ ਤੇ ਪੰਜ ਏਕੜ ਪੰਥ ਨੂੰ ਮੈਂ ਲਿਖ ਦਿੱਤੀ ਆ। ਉਹ ਉਹਨਾਂ ਨੇ ਜ਼ਮੀਨਾਂ ਵੇਚ-ਵੇਚ ਕੇ ਲਾਹੌਰ ਦੀ ਹਾਈ ਕੋਰਟ ਦੇ ਵਿੱਚ ਮਹੰਤਾਂ ਦੇ ਖਿਲਾਫ ਕੇਸ ਲੜੇ। ਮਹੰਤ ਕਾਬਜ਼ ਸੀ ਗੁਰਦੁਆਰਾ ਸਾਹਿਬਾਨਾਂ ਦੀ, ਗੁਰੂ ਦੀ ਗੋਲਕ ਤੋਂ ਪੈਸੇ ਖਰਚਦੇ ਸੀ ਤੇ ਉਹ ਮਰਜੂਬੜੇ ਮੈਂਬਰ, ਮੈਂ ਕਹਿੰਦਾ ਕਿਹੋ ਜਿਹਾ ਜੀਵਨ ਹੋਊਗਾ ਕਿ ਅਸੀਂ ਤਾਂ ਅੱਜ ਲੋਚਦੇ ਆ ਨਾ ਵੀ ਕੁਝ ਪੱਲੇ ਪਵੇ, ਉਹ ਪੱਲੇ ਨੂੰ ਵੀ ਹੰਢਾ ਰਹੇ, ਪੱਲਾ ਵੀ ਗੁਰੂ ਦੇ ਸਨਮੁਖ ਹੋ ਕੇ ਉਹ ਲਾਹੌਰ ਦੀ ਹਾਈ ਕੋਰਟ 'ਚ ਉੱਨੀ ਸੌ ਵੀਹ ਤੋਂ ਲੈ ਕੇ ਉੱਨੀ ਸੌ ਤੀਹ ਤੱਕ ਕੇਸ ਲੜਦੇ ਰਹੇ। ਜਿਸ ਬੰਦੇ ਨੇ ਮੈਨੂੰ ਗੱਲ ਸੁਣਾਈ, ਮੇਰਾ ਬੈਠਾ ਵੀਰ ਸਰਦਾਰ ਸਤਵੀਰ ਸਿੰਘ, ਇਹ ਓ ਐਸ ਡੀ ਮੇਰੇ ਨਾਲ, ਤੇ ਉਹ ਸਾਨੂੰ ਉੱਥੇ ਚੀਫ ਮੁੱਖ ਸਕੱਤਰ ਦੇ ਦਫ਼ਤਰ ਵਿੱਚ ਗੱਲ ਸੁਣਾਈ, ਕੈਲੀਫੋਰਨੀਆ ਦਾ ਡਾਕਟਰ ਆ। ਉਹ ਕਹਿੰਦਾ ਮੇਰੀਆਂ ਅੱਖਾਂ 'ਚੋਂ ਪਾਣੀ ਚੱਲਣ ਲੱਗ ਪਿਆ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਤੇਰੇ ਸਿੱਖ ਇਦਾਂ ਦੇ ਵੀ ਹੁੰਦੇ ਆ ਕਿ ਸਾਰਾ ਕੁਝ ਘਰ ਲਈ ਜਾਂ ਬੱਚਿਆਂ ਲਈ ਆਪਾਂ ਕਹਿੰਦੇ ਕਿਰਤ ਕਰੋ, ਪਰ ਉਹ ਕਹਿੰਦੇ ਨਹੀਂ, ਆਹ ਜਿੰਨਾ ਕੁ ਤੁਹਾਡਾ ਹੁਣ ਹੈਗਾ ਹੈਗਾ, ਬਾਕੀ ਗੁਰੂ ਪੰਥ ਦੇ ਲੇਖੇ। ਸੋ ਇਹੋ ਜਿਹੀਆਂ ਇਹਨਾਂ ਮਹਾਂਪੁਰਸ਼ਾਂ ਦੀਆਂ, ਇਹਨਾਂ ਗੁਰਮੁਖਾਂ ਦੀਆਂ ਕਹਾਣੀਆਂ ਜਿਹੜੀਆਂ, ਜਿਨ੍ਹਾਂ ਨੇ ਕਹਾਣੀਆਂ ਨਹੀਂ, ਜਿਨ੍ਹਾਂ ਨੇ ਇਤਿਹਾਸ ਪੜ੍ਹਿਆ ਤੇ ਪੜ੍ਹ ਕੇ ਮੁੜ ਰਿਪੀਟ ਵੀ ਕੀਤਾ, ਸੋ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਪਹਿਲੇ ਅਕਾਲ ਤਖਤ ਦੇ ਜਥੇਦਾਰ ਹੋਏ, ਉੱਥੇ ਇਹ ਸੁਧਾਰ ਲਹਿਰ ਦੇ ਮੋਢੀ ਵੀ ਸੀ। ਸੋ ਗੁਰੂ ਸਾਹਿਬ ਕਿਰਪਾ ਕਰਨ, ਬੜਾ ਵੱਡਾ ਯੋਗਦਾਨ ਆ। ਇਸ ਯੋਗਦਾਨ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ, ਦੇਖੋ ਦੋ ਗੱਲਾਂ ਹੁੰਦੀਆਂ, ਅੱਜ ਵੀ ਅਸੀਂ ਬਹਿੰਦੇ ਕਈ ਵਾਰੀ ਕੋਈ ਬੰਦਾ ਬਾਹਰਲੇ ਪਾਸੇ ਬੇਅਦਬੀ ਕਰੇ ਵੀ ਕੋਈ ਮੋਨਾ ਆ ਕੇ ਬਹਿ ਗਿਆ, ਕਈ ਤਾਂ ਸਾਡੇ ਵਰਗੇ ਯਤਨ ਹੀ ਨਹੀਂ ਕਰਦੇ ਵੀ ਵੱਡੇ ਘਰ ਦਾ ਬੰਦਾ ਆ, ਇਹਨੂੰ ਸਿਰ ਢੱਕਣ ਨੂੰ ਕਹਿ ਦਈਏ ਜਾਂ ਬੀਬੀ ਨੂੰ ਕਿਸੇ ਨੂੰ ਕਹਿ ਦਈਏ। ਇਹ ਝਾਤ ਮਾਰਨ ਦੀ ਲੋੜ ਆ ਅੰਦਰ। ਪਰ ਜਥੇਦਾਰ ਤੇਜਾ ਸਿੰਘ ਭੁੱਚਰ ਜਦੋਂ ਦੀਵਾਲੀ ਦੇ ਸਨਮੁਖ ਆਹ ਘੰਟਾ ਘਰ ਵਾਲੀ ਬਾਹੀ ਦੇ ਉੱਤੇ ਗੋਰੇ ਕੁਰਸੀਆਂ ਤੇ ਬਹਿੰਦੇ ਸੀ, ਕੁਰਸੀਆਂ ਚੱਕ ਚੱਕ ਮਾਰੀਆਂ ਹੈ। ਕੋਈ ਇੱਕ ਪਾਸੇ ਆਜ਼ਾਦੀ ਨਹੀਂ ਸੀ, ਇੱਕ ਪਾਸੇ ਗੁਲਾਮੀ ਸੀ, ਦੂਏ ਪਾਸੇ ਮਹੰਤ ਵੀ ਸੀਗੇ, ਪਰ ਗੁਰੂ ਮੱਤ ਨੂੰ ਗੁਰਮਤ ਅਨੁਸਾਰ ਕੁਰਸੀਆਂ ਚਕਾਈਆਂ, ਦਰੀਆਂ ਤੇ ਬਹਾਲੇ। ਜਿਹਦਾ ਗੁੱਸਾ ਸਮਝਦੇ ਸੀ ਉਹ, ਕਿਉਂਕਿ ਗੋਰੇ ਉਦੋਂ ਰਾਜ ਸ਼ਾਸਕ ਸੀ ਸਾਡੇ। ਫਿਰ ਉਦੋਂ ਬਾਅਦ ਜੋ ਹੋਇਆ ਪਤਾ ਹੀ ਆ ਤੁਸੀਂ, ਕੇਸ ਵੀ ਬਣੇ, ਬਹੁਤ ਕੁਝ ਹੋਇਆ। ਕੇਸ ਨਹੀਂ ਸੀ ਬਣਦੇ, ਜ਼ਮੀਨਾਂ ਵੀ ਕੁਰਕ ਕਰ ਲੈਂਦੇ ਸੀ। ਇਹ ਸਾਰਾ ਉਹਨਾਂ ਦੇ ਹਿੱਸੇ ਆਇਆ। ਪਰ ਮੈਂ ਸਮਝਦਾ ਜਿਹੜੇ ਗੁਰਮੁਖ, ਜਿਹੜੇ ਗੁਰੂ ਦੀ ਮੱਤ ਵਿੱਚ ਪਰਨਾਏ ਹੁੰਦੇ ਆ, ਉਹ ਆਪਾ ਆਪ ਤਿਆਗ ਦਿੰਦੇ ਆ, ਪਰ ਸੀ ਨਹੀਂ ਉਚਾਰਦੇ। ਇਹ ਫਿਰ ਪੰਥ ਦਾ ਫਰਜ਼ ਬਣਦਾ ਪਿਆ ਇਹੋ ਜਿਹੇ ਮਰਜੀਵੜਿਆਂ ਦੇ ਬਰਸੀਆਂ ਤੇ ਮੇਲੇ ਮਨਾਏ ਜਾਣ। ਅਸੀਂ ਪਿੱਛੇ ਯਤਨ ਵੀ ਕੀਤਾ ਸੀ, ਭਾਈ ਸਾਹਿਬ ਭਾਈ ਲਛਮਣ ਸਿੰਘ ਜੀ ਧਾਰੋ ਵਾਲੀ, ਕਈ ਚਿਰ ਤਾਂ ਲੋਕਾਂ ਨੇ ਗੁੰਮਰਾਹ ਹੀ ਕਰ ਛੱਡਿਆ, ਕਾਂਗਰਸੀ ਪਰਿਵਾਰ ਇਹ ਵਾਰਸ ਬਣਿਆ ਰਿਹਾ ਉਹਨਾਂ ਦਾ। ਫਿਰ ਬਾਅਦ ਚ ਪਤਾ ਲੱਗਾ ਵੀ ਨਹੀਂ, ਇਹਨਾਂ ਦਾ ਧਰਤੀ ਦਾ ਹੋ ਰਿਹਾ, ਤੇ ਅਸੀਂ ਫਿਰ ਯਤਨ ਕੀਤਾ ਵੀ ਤੁਸੀਂ ਹੁਣ ਹਰ ਸਾਲ ਬਰਸੀ ਤੁਸੀਂ ਨਹੀਂ ਮਨਾਉਣੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਰਸੀ ਮਨਾਇਆ ਕਰੂਗੀ। ਸੋ ਗੁਰੂ ਸਾਹਿਬ ਕਿਰਪਾ ਕਰਨ। ਇਹ ਵੀ ਆ ਮੇਰੇ ਛੋਟੇ ਵੀਰ ਨੇ ਹੁਣ ਇੱਥੋਂ ਇੱਕ ਦੋ ਮੇਰੇ ਸਨਮੁਖ ਜਿਹੜੀਆਂ ਗੱਲਾਂ ਰੱਖੀਆਂ, ਤੇ ਮੇਰਾ ਇੱਕ ਸੁਭਾਅ ਆ, ਮੈਂ ਕਦੇ ਐਲਾਨ ਨਹੀਂ ਕਰਦਾ। ਐਲਾਨ ਐਲਾਨ ਹੀ ਰਹਿ ਜਾਂਦਾ, ਤੇ ਫੇਰ ਕਹੋਗੇ ਧਾਮੀ ਗੁਰੂ ਦੇ ਸਨਮੁਖ ਹੋ ਕੇ ਪ੍ਰਧਾਨ ਹੋ ਕੇ ਆ ਕੇ ਬੋਲ ਗਿਆ ਸੀ ਤੇ ਪੂਰਾ ਨਹੀਂ ਬਚਨ ਕਰ ਸਕਿਆ। ਤੇ ਗੁਰਬਾਣੀ ਜਿਹੜਾ ਕਹਿੰਦੇ ਬਚਨ ਪੂਰਾ ਨਾ ਕਰ ਸਕੇ, ਉਹਦੇ ਪਰਥਾਏ ਸਤਿਗੁਰਾਂ ਨੇ ਸਾਨੂੰ ਪਵਿੱਤਰ ਪਰਿਭਾਸ਼ਾ ਵੀ ਦਿੱਤੀ ਆ। ਸੋ ਮੈਂ ਯਤਨ ਕਰੂੰਗਾ ਜੋ ਤੁਸੀਂ ਕਿਹਾ ਉਹਦੇ ਉੱਤੇ ਪੂਰਾ ਉਤਰ ਸਕਾਂ। ਅਸੀਂ ਬੈਠ ਕੇ ਵਿਚਾਰ ਕਰ ਲਾਂਗੇ ਕਿ ਇਹੋ ਜਿਹੇ ਗੁਰਮੁਖ ਜਿਹੜੇ ਅਕਾਲ ਤਖਤ ਦੇ ਪਹਿਲੇ ਜਥੇਦਾਰ ਅਡਹੌਕ ਕਮੇਟੀ ਬਣਨ ਤੋਂ ਬਾਅਦ ਬਣੇ, ਜਿਨ੍ਹਾਂ ਨੇ ਆਪਾ ਨਿਛਾਵਰ ਕੀਤਾ। ਆਪਾ ਨਿਛਾਵਰ ਕਿਹਦੇ ਲਈ ਕੀਤਾ? ਉਹ ਸਾਡੇ ਤੁਹਾਡੇ ਲਈ ਕੀਤਾ, ਪੰਥ ਲਈ ਕੀਤਾ। ਤੇ ਸਾਡੀ ਉਹ ਜਿਹੜੀ ਆਸ ਵੀ ਹੁੰਦੀ ਨਾ ਵੀ ਮੈਂ ਮਰਾਂ ਪੰਥ ਜੀਵੇ, ਹੁਣ ਤਾਂ ਕਹਿੰਦੇ ਪੰਥ ਮਰੇ ਤਾਂ ਮੈਂ ਜੀਵਾਂ, ਪਰਿਭਾਸ਼ਾ ਹੀ ਉਲਟੀ ਕਰ ਦਿੱਤੀ। ਪਰ ਇੱਕ ਚੇਤੇ ਰੱਖਿਓ, ਇਤਿਹਾਸ ਨੇ ਮੈਂ ਮਰਾਂ ਪੰਥ ਜੀਵੇ ਵਾਲਿਆਂ ਦਾ ਮੁੱਲ ਪਾਇਆ, ਬਾਕੀ ਐਵੇਂ ਉੱਤੋਂ ਹਵਾ ਦੀ ਨਿਆਈਂ ਨਿਕਲ ਗਿਆ ਸਾਰਾ ਕੁਝ। ਇਹੋ ਹੀ ਅਸਲ ਪਰਿਭਾਸ਼ਾ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤੀ ਸੀ, ਮਰਨੇ ਤੇ ਜਗਤ ਡਰੇ ਜੀਵਿਆਂ ਲੋੜੇ ਸਭ ਕੋਏ। ਕਹਿੰਦੇ ਮਰਨ ਨੂੰ ਚਿੱਤ ਤਾਂ ਨਹੀਂ ਕਰਦਾ। ਤੇ ਸਤਿਗੁਰੂ ਜੀ ਕਹਿੰਦੇ ਭਾਈ ਜਿਹੜੇ ਸੱਚੇ ਆ ਉਹ ਫਿਰ ਗੁਰੂ ਦੇ ਸਨਮੁਖ ਹੋ ਕੇ ਆਪਣਾ ਜੀਵਨ, ਆਪਣੇ ਪ੍ਰਾਣਾਂ ਦੀ ਆਹੁਤੀ ਦੇ ਜਾਂਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਆਪਾਂ ਪਚਾਸੀ ਸਾਲ ਬਾਅਦ ਵੀ ਉਹਨਾਂ ਨੂੰ ਚੇਤੇ ਕਰਦੇ ਆ, ਇਹ ਸਿੱਖ ਪੰਥ ਦਾ ਇਤਿਹਾਸ ਨਹੀਂ, ਇਹ ਸਿੱਖ ਪੰਥ ਦਾ ਮੌਲਿਕ ਮੂਲ ਧਨ ਆ। ਇਹ ਮੂਲਧਨ ਇਸੇ ਤਰ੍ਹਾਂ ਗਾਂਹ ਦੀ ਗਾਂਹ ਚੱਲਦਾ ਜਾਣਾ। ਇਹ ਠੀਕ ਆ, ਕਈ ਵਾਰੀ ਮੇਰੇ ਵਰਗੇ ਵਿੱਚ ਕਮਜ਼ੋਰ ਪ੍ਰਧਾਨ ਆ ਜਾਂਦੇ ਆ ਜਿਹੜੇ ਨਹੀਂ ਸਮੇਂ ਅਨੁਸਾਰ ਪੁੱਗਦੇ, ਪਰ ਗੁਰੂ ਸਾਹਿਬ ਕਿਰਪਾ ਕਰਨ ਜੋ ਵੀ ਤੁਸੀਂ ਲਿਖ ਕੇ ਦੇ ਦਿਓ ਉਹਦੇ ਅਨੁਕੂਲ ਬਣਦਾ ਜਿਹੜਾ ਉਹ ਜ਼ਰੂਰ ਕਰਨ ਦਾ ਯਤਨ ਕਰਾਂਗੇ। ਸੋ ਮੇਰੇ ਨਾਲ ਮੇਰੇ ਸਤਿਕਾਰਯੋਗ ਸਰਦਾਰ ਅਲਵਿੰਦਰਪਾਲ ਸਿੰਘ ਜੀ ਪੱਖੋਕੇ, ਜਿਹੜੇ ਸਾਡੇ ਸਾਬਕਾ ਪ੍ਰਧਾਨ ਵੀ ਰਹੇ ਆ, ਤੇ ਸਭ ਤੋਂ ਸਤਿਕਾਰ ਜੀ ਸਾਡੀ ਪਰਮਿੰਦਰਪਾਲ ਸਿੰਘ ਜੀ, ਸਾਡੇ ਸਿੰਘ ਸਾਹਿਬ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਉਹ ਵੀ ਚੇਚੇ ਤੌਰ ਤੇ ਪਹੁੰਚੇ ਆ। ਇਕਬਾਲ ਪਹੁੰਚਾ ਸਾਡਾ ਵੀਰ ਪ੍ਰੋਫੈਸਰ ਸਾਹਿਬ ਸਾਡੇ, ਜਿਹੜੇ ਇੱਕ ਜਿਹੜਾ ਇਹਨਾਂ ਨੇ ਇੱਕ ਟਰਸਟ ਵੀ ਆਪਣਾ ਹਵਾਰਾ ਕਮੇਟੀ ਬਣਾਈ ਆ, ਔਰ ਬਾਬਾ ਜੀ ਦਾ ਬਹੁਤ ਰਹਿੰਦੇ ਸਰਗਰਮ ਵੀ, ਹੋਰ ਵੀ ਸਾਰੀਆਂ ਸਤਿਕਾਰ ਸਾਰੀਆਂ ਸ਼ਖਸੀਅਤਾਂ ਬੈਠੀਆਂ, ਸਰਦਾਰ ਸਤਵੀਰ ਸਿੰਘ ਮੇਰਾ ਓਐਸਡੀ ਨਾਲ ਬੈਠਾ, ਸਾਰਿਆਂ ਦਾ ਧੰਨਵਾਦ ਕਰਦਾ। ਆਓ ਰੰਚਕ ਮਾਤਰ ਗੁਰੂ ਚਰਨਾਂ ਵਿੱਚ ਅਰਦਾਸ ਕਰੀਏ ਕਿ ਕਿਹੜੀ ਸ਼ਕਤੀ, ਮੈਂ ਤੁਹਾਨੂੰ ਇੱਕ ਮਿੰਟ ਦੇ ਵਿੱਚ ਇੱਕ ਮਿੰਟ ਦੇ ਵਿੱਚ ਮੈਂ ਤੁਹਾਨੂੰ ਇੱਕ ਬਚਨ ਜਾਤੀ ਕਰਾਉਣਾ। ਆਪਾਂ ਰੋਜ਼ ਪੜ੍ਹਦੇ ਹਾਂ ਵੀ ਗੁਰਬਾਣੀ ਵੀ ਪੜ੍ਹਨੀ ਆ ਤੇ ਨਾਮ ਦੇ ਵਿੱਚ ਵੀ ਰੰਗੇ ਜਾਣਾ, ਤੇ ਬੰਦਾ ਫੇਰ ਕਹਿੰਦਾ ਨਾਮ ਕਿਹੜੇ 'ਚ ਰੰਗੇ ਜਾਣਾ? ਗੁਰਬਾਣੀ ਸਾਰੀ ਨਾਮ ਹੀ ਆ। ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਤਸਵੀਸ ਤੱਕ ਇਹ ਨਾਮ ਦੀ ਰੰਗਤ ਆ, ਪਰ ਜਿਨ੍ਹਾਂ ਨੂੰ ਚੜ੍ਹ ਜਾਏ ਤੇ ਚੜ੍ਹਦੀ ਉਹਨਾਂ ਨੂੰ ਆ ਜਿਹਨੀ ਪਾਈ ਐ ਚਿੱਟੇ ਹੋ ਕੇ, ਚਿੱਟੇ ਜਲ ਵਾਂਗੂ ਜਲ ਸੀਤਲ ਬਣ ਕੇ ਆ ਕੇ ਆਏ, ਫੇਰ ਗੁਰੂ ਸਾਹਿਬ ਛਿੱਟਾ ਦੇ ਦਿੰਦੇ। ਉਸ ਵੇਲੇ ਦਾ ਜੱਜ ਸੀ ਕਿ ਮੇਰੀ ਬੱਚੀ ਦੀ ਬੇਪਤੀ ਹੋਈ, ਤੇ ਉਸਲੇ ਕਿਹੜੇ ਸੀਗੇ ਜਿਨ੍ਹਾਂ ਨੂੰ ਜਾਗਰਤੀ ਸੀ? ਉਹਨਾਂ ਦੇ ਵਿੱਚੋਂ ਬਹੁਤ ਸਾਡੇ ਸਤਿਕਾਰਯੋਗ ਗੁਰਮੁਖ ਤੇਜਾ ਸਿੰਘ ਜੀ ਪੁੱਚਰ, ਜਿਨ੍ਹਾਂ ਦੀ ਆਪਾਂ ਯਾਦ ਵਿੱਚ ਜੁੜ ਕੇ ਬੈਠੇ ਆਂ। ਪਹਿਲੀਆਂ ਦੋ ਸ਼ਹੀਦੀਆਂ ਤਰਨ ਤਾਰਨ ਵਿਖੇ ਹੋਈਆਂ, ਪ੍ਰਬੰਧ ਵੀ ਆਪਣੇ ਹੱਥਾਂ 'ਚ ਲਿਆ। ਹੁਣ ਕਈ ਵਾਰੀ ਸਵਾਲ ਉੱਠਦਾ ਕਿ ਬੰਦੇ ਨੂੰ ਪਤਾ ਵੀ ਫਲਾਣੇ ਥਾਂ ਪਹੁੰਚਣਾ, ਕੋਈ ਨਿਸ਼ਾਨਾ ਰੱਖ ਲੈਂਦਾ ਕਿ ਮੈਨੂੰ ਆਹ ਪ੍ਰਾਪਤੀ ਹੋਊਗੀ, ਪਤਾ ਸੀ ਵੀ ਪ੍ਰਾਪਤੀ ਸਿਰ ਲਿਆ ਕੇ ਹੋਣੀ ਆ, ਪਰ ਸਿਰ ਦੀ ਪਰਵਾਹ ਨਹੀਂ ਕੀਤੀ ਕਿਉਂਕਿ ਗੁਰਮੁਖਤਾਈ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਸੀ। ਤੇ ਜਿਹੜੇ ਗੁਰਮੁਖ ਗੁਰਬਾਣੀ ਅਨੁਸਾਰ ਜੀਵਨ ਜਿਉਂਦੇ ਆ, ਇਹੋ ਜਿਹੇ ਪਰਨਾਏ ਲੋਕਾਂ ਦੀ ਬਾਬ ਸਤਿਗੁਰੂ ਜੀ ਨੇ ਕਿਹਾ ਇਹ ਗੁਰਮਤਿ ਅਨੁਕੂਲ ਪੰਜ ਭੂਤਕ ਸਰੀਰ ਲੈ ਕੇ ਵੀ ਜਿਉਂਦੇ ਆ ਤੇ ਪੰਜ ਭੂਤਕ ਸਰੀਰ ਛੱਡਣ ਤੋਂ ਬਾਅਦ ਵੀ ਜਿਉਂਦੇ ਆ। ਸੋ ਮੈਂ ਸਮਝਦਾ ਸਿੱਖ ਪੰਥ ਤੇ ਬਹੁਤ ਵੱਡਾ ਇੱਕ ਆਸਾਨ ਕੀਤਾ ਉਹਨਾਂ ਮਹਾਨ ਸ਼ਹੀਦਾਂ ਨੇ ਕਿ ਇਹ ਜਿਹੜੇ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਹੋਈ, ਉਹਨਾਂ ਨੇ ਯਤਨ ਕਰਕੇ ਇੱਕ ਕਮੇਟੀ ਅਡਹੌਕ ਹੋਂਦ ਵਿੱਚ ਲਿਆਂਦੀ, ਜਿਹੜੀ ਚੌਦਾਂ ਨਵੰਬਰ ਉੱਨੀ ਸੌ ਵੀਹ ਨੂੰ ਹੋਂਦ ਵਿੱਚ ਆਈ। ਉਹ ਤੋਂ ਬਾਅਦ ਫਿਰ ਉਹਨਾਂ ਸੋਚਿਆ ਮਰਜੀਬੜਿਆਂ ਨੇ ਕਿ ਇਹ ਸੁਧਾਰ ਲਹਿਰ ਨੂੰ ਅੱਗੇ ਵਧਾਉਣ ਲਈ ਸਾਨੂੰ ਹੋਰ ਵੀ ਸੱਜਣ ਚਾਹੀਦੇ। ਉਹਨੇ ਸ਼੍ਰੋਮਣੀ ਅਕਾਲੀ ਦਲ ਚੌਦਾਂ ਦਸੰਬਰ ਉੱਨੀ ਸੌ ਵੀਹ ਨੂੰ ਹੋਂਦ ਵਿੱਚ ਲਿਆਂਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਇਹ ਮਾਣ ਆ ਕਿ ਜਦੋਂ ਭਾਈ ਰੂਪ ਸਿੰਘ, ਭਾਈ ਤਾਂ ਲਾਵਾਂ ਦਾ ਨਾਂ ਸ਼ਬਦ ਲਾਵਾਂ ਨਾਲ, ਕਿਉਂਕਿ ਮਹਾਂਤਾਂ ਦੇ ਕਬਜ਼ੇ ਵਿੱਚ ਸੀ, ਭਾਵੇਂ ਪਹਿਲੇ ਵੀ ਗੁਰੂ ਕਾਲ ਤੋਂ ਬਾਅਦ ਬਹੁਤ ਸਾਰੇ ਅਕਾਲ ਤਖਤ ਦੇ ਜਥੇਦਾਰ ਨਿਹੰਗ ਸਿੰਘ ਹੋਏ, ਖਾਸ ਕਰਕੇ ਬੁੱਢਾ ਦਲ ਦੇ, ਤੇ ਉਹੋ ਹੀ ਪਰੰਪਰਾ ਸਾਡੇ ਮਹਾਨ ਸ਼ਹੀਦ ਤੇਜਾ ਸਿੰਘ ਜੀ ਭੁੱਲਰ ਨੇ ਉਸ ਨਿਹੰਗ ਬਾਣੇ ਦੇ ਵਿੱਚ ਪਹਿਲੇ ਅਕਾਲ ਤਖਤ ਦੇ ਜਥੇਦਾਰ, ਪਹਿਲੇ ਅਕਾਲ ਤਖਤ ਦੇ ਜਥੇਦਾਰ ਕਹਿਣ ਤੋਂ ਭਾਵ ਕਿ ਜਦੋਂ ਅਡਹੌਕ ਕਮੇਟੀ ਹੋਂਦ ਵਿੱਚ ਆਈ, ਉਹ ਉਹਨਾਂ ਨੇ ਪਹਿਲੇ ਉਸ ਸੁਭਾਗਾ ਸਮਾਂ।